ਅਸੀਂ ਸੱਦਾ ਪੱਤਰ ਦੇ ਕੇ ਆਏ ਹਾਂ ਇਨਵੀਟੇਸ਼ਨ ਕਾਰਡ ਦੇ ਕੇ ਆਏ ਹਾਂ ਜੋ ਸ਼ਿਰਗੁਰੂ ਤੇਗ বাহাদুর ਜੀ ਉਹਨਾਂ ਦਾ 350 ਸਾਲਾ ਸ਼ਹੀਦੀ ਪੁਰਬ ਜਿਹੜਾ ਮਾਨਯੋਗ ਰਾਸ਼ਟਰਪਤੀ ਜੀ ਨੂੰ ਅਸੀਂ 18 ਨਵੰਬਰ ਤੋਂ 25 ਨਵੰਬਰ ਤੱਕ ਉਹਨਾਂ ਨੂੰ ਅਸੀਂ ਕਹਾਂ ਕਿ ਕੋਈ ਵੀ ਤੁਹਾਨੂੰ ਦਿਨ ਦੇ ਵਿੱਚੋਂ ਤੁਸੀਂ ਆਪਣੇ ਸਕੇਡਿਊਲ ਮੁਤਾਬਕ ਦੇਖ ਲਿਓ ਤੇ ਤਾਂ ਕੋਈ ਵੀ ਦਿਨ ਜਦੋਂ ਜਿਹੜਾ ਉਹ ਫਾਈਨਲ ਕਰਨਗੇ ਅਸੀਂ ਉਹਨਾਂ ਦਾ ਉੱਥੇ ਪੰਜਾਬ ਦੇ ਵਿੱਚ ਸਵਾਗਤ ਕਰਾਂਗੇ 23 24 25 ਤੇ ਨੂੰ ਜਿਹੜਾ ਮੇਨ ਫੰਕਸ਼ਨ ਹੋਣਗੇ 24 ਨਵੰਬਰ ਨੂੰ ਵਿਧਾਨ ਸਭਾ ਦਾ ਸੈਸ਼ਨ ਵੀ ਇੱਕ ਰੋਜ਼ਾ ਜਿਹੜਾ ਸੈਸ਼ਨ ਹੈ ਉਹ ਵੀ ਅਨੰਦਪੁਰ ਸਾਹਿਬ ਹੀ ਹੋਊਗਾ ਜੀ ਨੂੰ ਦੱਸਿਆ ਕਿ ਸਭ ਤੋਂ ਵੱਧ ਸ਼ਹਾਦਤ ਜਿਹੜੀ ਗੁਰੂ ਤੇਗ ਬਹਾਦਰ ਜੀ ਦੇ ਖਾਨਦਾਨ ਚੋਂ ਪੋਤਿਆਂ ਤੱਕ ਦੀਆਂ ਸ਼ਹਾਦਤਾਂ ਜਿਹੜੀਆਂ ਚਾਰੋਂ ਸਹਬਜ਼ਾਦੇ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਾਤਾ ਗੁਜਰੀ ਜੀ ਤੇ ਉਹਨਾਂ ਦੇ ਜਿੰਨੇ ਵੀ ਪਰਦਾਦਿਆਂ ਤੋਂ ਲੈ ਕੇ ਪੋਤਿਆਂ ਤੱਕ ਇਹ ਇਸ ਤਰ੍ਹਾਂ ਦੀ ਮਤਲਬ ਸ਼ਹਾਦਤ ਵਾਲੀ ਪਰਿਵਾਰ ਕੋਈ ਹਿਸਟਰੀ ਚ ਕਿਤੇ ਮਿਸਾਲ ਮਿਲਦੀ ਨਹੀਂ ਸੋ ਮੈਨੂੰ ਮੀਡਾ ਕਿ ਰਾਸ਼ਟਰਪਤੀ ਜੀ ਉੱਥੇ ਆ ਕੇ ਇਹਨਾਂ ਸਮਾਲਵੰਦ ਵਿੱਚ ਹਿੱਸਾ ਲੈਣ। ਜੀ ਹਾਂ ਪ੍ਰਧਾਨ ਮੰਤਰੀ ਜੀ ਤੋਂ ਵੀ ਟਾਈਮ ਮੰਗਿਆ ਹੋਇਆ। ਜਦੋਂ ਉਹਨਾਂ ਨੇ ਟਾਈਮ ਦਿੱਤਾ ਤਾਂ ਮੈਂ ਉਹਨਾਂ ਨੂੰ ਵੀ ਖੁਦ ਸੱਦਾ ਪੱਤਰ ਦੇਣਾ ਹੈ ਤਾਂ ਕਿ ਇਹਨੂੰ ਅਸੀਂ ਮਨੁੱਖੀ ਅਧਿਕਾਰ ਦੇ ਵਿਸ਼ੇ ਤੌਰ ਤੇ ਮਨਾਉਣਾ ਚਾਹੁੰਦੇ ਹਾਂ ਪੂਰੇ ਦੇਸ਼ 'ਚ। ਕਸ਼ਮੀਰ ਤੋਂ ਅਸੀਂ ਸ਼ੁਰੂ ਕਰਾਂਗੇ ਸਾਡੇ ਕਾਫਲੇ ਜਿਹੜੇ ਜਿਹੜੇ ਚੱਲਣ ਕੀ ਧਾਰਮਿਕ ਯਾਤਰਾ ਮਾ ਕਸ਼ਮੀਰ ਤੋਂ ਸ਼ੁਰੂ ਹੋਣਗੇ ਮਾਝੇ ਤੋਂ ਸ਼ੁਰੂ ਹੋਣਗੇ ਮਾਲਵੇ ਤੋਂ ਸ਼ੁਰੂ ਹੋਣਗੇ 도ਾਬੇ ਤੋਂ ਸਾਰੇ ਨੰਦਪੁਰ ਸਾਹਿਬ ਇਕੱਠੇ ਹੋ ਮੰ ਉਸ ਤੋਂ ਬਾਅਦ ਫਿਰ ਅਨੰਦਪੁਰ ਸਾਹਿਬ ਦੇ ਵਿੱਚ 25 ਤਰੀਕ ਨੂੰ ਪੋਹ ਪਹ ਜਾਣਗੇ ਉਸ ਤੋਂ ਬਾਅਦ ਫਿਰ ਚਾਂਦਨੀ ਚੌਕ ਵੱਲ ਨੂੰ ਪਹੁੰਚ ਕੀਤਾ ਜਾਊਗਾ ਜਿੱਥੇ ਉਹਨਾਂ ਦੀ ਸ਼ਾਦੀ ਹੋਈ ਉਥੇ ਟੈਂਟ ਸਿਟੀ ਬਣ ਰਿਹਾ ਹੈ ਅ ਅਨੰਦਪੁਰ ਸਾਹਿਬ ਉਥੇ ਰਹਿਣ ਦਾ ਪਰਵਾਨ ਵੀ ਬੜਾ ਵਧੀਆ ਹੋਊਗਾ ਔਰ ਭਾਈ ਜੈਤਾ ਜੀ ਭਾਈ ਮਤੀਦਾਸ ਜੀ ਭਾਈ ਸਤੀਦਾਸ ਜੀ ਉਹ ਪਪਾ ਇਦੇ ਅੱਲਾ ਜੀ ਉਹਨਾਂ ਦੇ ਵੀ ਅਸੀਂ ਉੱਥੇ ਮਿਊਜ਼ੀਅਮ ਵੀ ਬਣਾਏ ਨੇ ਤੇ ਉੱਥੇ ਉਹਨਾਂ ਬਾਰੇ ਡਾਕੂਮੈਂਟਰੀਜ਼ ਉਹਨਾਂ ਦੀ ਜ਼ਿੰਦਗੀ ਤੇ ਵੀ ਕਿਵੇਂ ਉਹਨਾਂ ਨੇ ਸਾਥ ਦਿੱਤਾ ਸ਼ਹਾਦਤ ਵੇਲੇ ਕੌਣ ਕੌਣ ਨਾਲ ਆਏ ਆਗਰੇ ਦੇ ਵਿੱਚ ਗ੍ਰਿਫਤਾਰੀਆਂ ਕਿੰਨਾ-ਕਿੰਨਾ ਦੀਆਂ ਹੋਈਆਂ ਸੋ ਸਾਰਾ ਪੂਰਾ ਇਤਿਹਾਸ ਅਸੀਂ ਜਿਹੜਾ ਉਹ ਸੌਖੀ ਲੈਂਗੁਏਜ ਦੇ ਵਿੱਚ ਕਰਕੇ ਅਸੀਂ ਸਮਝਾਉਂਦੇ ਉਹਨਾਂ ਨੂੰ ਅਸੀਂ ਸੱਦਾ ਪੱਤਰ ਦੇ ਕੇ ਆਏ ਆ ਇਨਵਿਟੇਸ਼ਨ ਕਾਰਡ ਦੇ ਕੇ ਆਏ ਆ ਜੋ ਸ਼੍ਰੀ ਗੁਰੂ ਤੇਗ ਬਹਾਦਰ ਜੀ ਉਹਨਾਂ ਦਾ 350 ਸਾਲਾ ਸ਼ਹੀਦੀ ਪੁਰਬ ਜਿਹੜਾ ਮਨਾ ਰਹੇ ਆ ਉਹਦੇ ਜਿਹੜੇ ਸਮਾਗਮ ਨੇ ਉਹ 25 ਅਕਤੂਬਰ ਤੋਂ ਗੁਰਦੁਆਰਾ ਸ੍ਰੀ ਸਿਸਗੰਸਾਪੇਰ ਕਾਬਗੰਸਾਪ ਤੋਂ ਸ਼ੁਰੂ ਹੋ ਚੁੱਕੇ ਨੇ ਪੂਰਾ ਮਹੀਨਾ ਅਲੋਕਿਕ ਕੀਰਤਨ ਸਮਾਗਮ ਦੀਵਾਨ ਸਜਣਗੇ ਜਿੱਥੇ-ਜਿੱਥੇ ਗੁਰੂ ਸਾਹਿਬ ਦੀ ਚਰਨ চোপਰਾ ਬਤਰਤੀ ਹੈ ਹਨਾ ਪਿੰਡਾਂ ਦੇ ਵਿੱਚ ਵੀ ਤੇ ਪੂਰਾ ਮਹੀਨਾ ਚੱਲੇਗਾ ਸੋ ਮਾਨਯੋਗ ਰਾਸ਼ਟਰਪਤੀ ਜੀ ਨੂੰ ਅਸੀਂ 18 ਨਵੰਬਰ ਤੋਂ 25 ਨਵੰਬਰ ਤੱਕ ਉਹਨਾਂ ਨੂੰ ਅਸੀਂ ਕਹਿ ਕੇ ਕੋਈ ਵੀ ਤੁਹਾਨੂੰ ਦਿਨ ਇਹਦੇ ਵਿੱਚੋਂ ਤੁਸੀਂ ਆਪਣੇ ਸ케ਜੂਲ ਮੁਤਾਬਕ ਦੇਖ ਲਿਓ ਤੇ ਤਾਂ ਕੋਈ ਵੀ ਦਿਨ ਜਿਹੜਾ ਹੋ ਫਾਈਨਲ ਕਰਨਗੇ ਅਸੀਂ ਉਹਨਾਂ ਦਾ ਦਿੱਤ ਪੰਜਾਬ ਦੇ ਵਿੱਚ ਸਵਾਗਤ ਕਰਾਂਗੇ ਤੇ ਉਹਨਾਂ ਨੂੰ ਵੈਸੇ ਤਾਂ ਉਹਨਾਂ ਨੂੰ ਸਾਰਾ ਪਤਾ ਹੈ ਕਿਉਂਕਿ ਉਹ ਬਹੁਤ ਖੁਦ ਵੀ ਬਹੁਤ ਜਿਹੜਾ ਧਾਰਮਿਕ ਖੇਲਾ ਦੇ ਨੇ ਇਸ ਤੋਂ ਪਹਿਲਾਂ ਵੀ ਜਿਸ ਵੇਲੇ ਪੰਜਾਬ ਦੇ ਵਿੱਚ ਉਹ ਆਏ ਸੀਗੇ ਦਰਬਾਰ ਸਾਹਿਬ ਦੇ ਵਿੱਚ ਉਹਨਾਂ ਨੇ ਲਗਭਗ 2 ਘੰਟੇ ਬਿਤਾਏ ਸੀ ਜਿਦੇ ਵਿੱਚ ਲੰਗਰ ਵੀ ਛਕਿਆ ਸੀ ਕੀਰਤਨ ਵੀ ਸਰਵਣ ਕੀਤਾ ਸੀ ਸੋ ਅਸੀਂ राष्ट्रपति जी ਨੇ ਕਿਹਾ ਕਿ ਜੋ కృਤੇਗਵਾਦ ਜੀ ਦੀ ਕੁਰਬਾਨੀ ਹੈ ਐਸੀ ਮਿਸਾਲਾਂ ਬਹੁਤ ਰੇਅਰ ਨੇ ਬਹੁਤ ਘੱਟ ਮਿਲਦੀਆਂ ਨੇ ਕਿ ਮਾਨਵਤਾ ਲਈ ਇੱਕ ਆਪਣਾ ਸੀਸ ਦੇ ਦੇਣਾ ਸੋ ਪੂਰੇ ਦੇਸ਼ ਦੇ ਸਾਰੇ ਰਾਜਾਂ ਦੇ ਮੁੱਖ ਮੰਤਰੀ ਸਾਹਿਬਾਨ ਪੂਰੀ ਦੁਨੀਆ ਦੇ ਵਿੱਚ ਵਸਦੇ ਪੰਜਾਬੀ ਜਾਂ ਨਾਨਕਲੇਵਾ ਜਿਹੜੀ ਸੰਗਤ ਸਾਰਿਆਂ ਨੂੰ ਖੁੱਲਾ ਸੱਦਾ ਹੈ ਅਸੀਂ ਸਾਰੇ ਐਮਬੈਸਡਰ ਜਿਹੜੇ ਐਮਬੈਸੀਆਂ ਦੇ ਨੇ ਉਹਨਾਂ ਨੂੰ ਉੱਥੇ ਬੁਲਾ ਰਹੇ ਹਾਂ ਆਨੰਦਪੁਰ ਸਾਹਿਬ 23 24 25 ਤੇ ਨੂੰ ਜਿਹੜੇ ਮੇਨ ਫੰਕਸ਼ਨ ਹੋਣਗੇ 24 ਨਵੰਬਰ ਨੂੰ ਵਿਧਾਨ ਸਭਾ ਦਾ ਸੈਸ਼ਨ ਵੀ ਇੱਕ ਰੋਜਾ ਜਿਹੜਾ ਸੈਸ਼ਨ ਹੈ ਉਹ ਵੀ ਆਨੰਦਪੁਰ ਸਾਹਿਬ ਹੀ ਹੋਊਗਾ ਸੋ ਸਾਨੂੰ ਸਾਡਾ ਵਿਰਸਾ ਸਾਡੇ ਪਰ ਕਿੰਨੀਆਂ ਸ਼ਹਾਦਤਾਂ ਜਿਹੜੀਆਂ ਨੇ ਉਹਨਾਂ ਨੂੰ ਯਾਦ ਵੀ ਰੱਖਣਾ ਚਾਹੀਦਾ ਔਰ ਅਗਲੀ ਪੀੜੀ ਤੱਕ ਅਚੋਣਾ ਚਾਹੀਦਾ ਤਾਂ ਕਿ ਇਹ ਪਤਾ ਲੱਗ ਸਕੇ ਸਾਡੀ ਉਹਨਾਂ ਨੇ ਪੀੜ੍ਹੀਆਂ ਨੂੰ ਕਿ ਜਿਹੜੀਆਂ ਕੁਰਬਾਨੀਆਂ ਦੇ ਕੇ ਸਾਨੂੰ ਜਿਹੜਾ ਇਹ ਰਤਵੇ ਮਿਲੇ ਨੇ ਚਾਹੇ ਉਹ ਹਿੰਦੀ ਚਾਦਰ ਸ਼੍ਰੀ ਗੁਰੂ ਤੇਗ ਬਹਾਦਰ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਅ ਸ਼੍ਰੀ ਗੁਰੂ ਹਰਗੋਬਿੰਦ ਜੀ ਜਿਹੜੇ ਸ਼ੇਮੇ ਪਾਸ਼ਾ ਉਹਨਾਂ ਨੂੰ ਗਵਾਲੀਅਰ ਦੇ ਕਿਲੇਾਂ ਚ ਕੈਦ ਕਰਨਾ ਫਿਰ ਬਵੰਜਰ ਰਾਜਾਂ ਸਮੇਤ ਉਹਨਾਂ ਨੂੰ ਉਹਨਾਂ ਵੱਲੋਂ ਜਿਹੜਾ ਬਾਹਰ ਆਉਣਾ ਸੋ ਗੁਰੂ ਤੇਗ ਬਹਾਦਰ ਜੀ ਦੇ ਮੈਂ ਰਾਸ਼ਟਰਪਤੀ ਜੀ ਨੂੰ ਇਹ ਦੱਸਿਆ ਕਿ ਸਭ ਤੋਂ ਵੱਧ ਸ਼ਹਾਦਤ ਜਿਹੜੀ ਹੈ ਗੁਰੂ ਤੇਗ ਬਹਾਦਰ ਜੀ ਦੇ ਖਾਨਦਾਨ ਚ ਹੋਈ ਹੈ ਪੋਤਿਆਂ ਤੱਕ ਦੀਆਂ ਸ਼ਹਾਦਤਾਂ ਜਿਹੜੀਆਂ ਚਾਰੋਂ ਸਹਿਬਜ਼ਾਦੇ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਾਤਾ ਗੁਜਰੀ ਜੀ ਤੇ ਉਹਨਾਂ ਦੇ ਜਿੰਨੇ ਵੀ ਪਰਦਾਦਿਆਂ ਤੋਂ ਲੈ ਕੇ ਪੋਤਿਆਂ ਤੱਕ ਇਹ ਇਸ ਤਰ੍ਹਾਂ ਦੀ ਮਤਲਬ ਸ਼ਹਾਦਤ ਵਾਲੀ ਪਰਿਵਾਰ ਕੋਈ ਹਿਸਟਰੀ 'ਚ ਕਿਤੇ ਮਿਸਾਲ ਮਿਲਦੀ ਨਹੀਂ ਸੋ ਮੈਨੂੰ ਉਮੀਦ ਹੈ ਕਿ ਰਾਸ਼ਟਰਪਤੀ ਜੀ ਉੱਥੇ ਆ ਕੇ ਇਹਨਾਂ ਸਮਾਗਮਾਂ ਦੇ ਵਿੱਚ ਹਿੱਸਾ ਲੈਣਗੇ ਤੇ ਪ੍ਰਧਾਨ ਮੰਤਰੀ ਜੀ ਤੋਂ ਵੀ ਟਾਈਮ ਮੰਗਿਆ ਹੋਇਆ ਜਦੋਂ ਉਹਨਾਂ ਨੇ ਟਾਈਮ ਦਿੱਤਾ ਤਾਂ ਮੈਂ ਉਹਨਾਂ ਨੂੰ ਵੀ ਖੁਦ ਸੱਦਾ ਪੱਤਰ ਦੇਣਾ ਆਉਂਗਾ ਤਾਂ ਕਿ ਇਹ ਇਹਨੂੰ ਅਸੀਂ ਮਨੁੱਖੀ ਅਧਿਕਾਰ ਦਿਵਸ ਦੇ ਤੌਰ ਤੇ ਮਨਾਉਣਾ ਚਾਹੁੰਦੇ ਹਾਂ ਪੂਰੇ ਦੇਸ਼ 'ਚ ਕਿਉਂਕਿ ਕਸ਼ਮੀਰ ਤੋਂ ਅਸੀਂ ਸ਼ੁਰੂ ਕਰਾਂਗੇ ਸਾਡੇ ਕਾਫਲੇ ਜਿਹੜੇ ਜਿਹੜੇ ਚੱਲਣਗੇ ਧਾਰਮਿਕ ਯਾਤਰਾਵਾਂ ਕਸ਼ਮੀਰ ਤੋਂ ਸ਼ੁਰੂ ਹੋਣਗੇ ਮਾਝੇ ਤੋਂ ਸ਼ੁਰੂ ਹੋਣਗੇ ਮਾਲਵੇ ਤੋਂ ਸ਼ੁਰੂ ਹੋਣਗੇ ਦੁਆਬੇ ਤੋਂ ਸਾਰੇ ਅਨੰਦਪੁਰ ਸਾਹਿਬ ਕੱਠੇ ਆਵਾਂਗੇ ਉਸ ਤੋਂ ਬਾਅਦ ਫਿਰ ਅਨੰਦਪੁਰ ਸਾਹਿਬ ਦੇ ਵਿੱਚ 25 ਤਰੀਕ ਨੂੰ ਪੋਗ ਪੈ ਜਾਣਗੇ ਉਸ ਤੋਂ ਬਾਅਦ ਫਿਰ ਚਾਂਦਨੀ ਚੌਕ ਵੱਲ ਨੂੰ ਉੱਥੇ ਕਿਤਾਜਾ ਜਿੱਥੇ ਉਹਨਾਂ ਦੀ ਸ਼ਾਦੀ ਹੋਈ ਸੀ ਸ਼ਿਰਨਗਰ ਜਾਣਗੇ ਕਸ਼ਮੀਰ ਹਾਂਜੀ ਸ਼ਿਰਨਗਰ ਤੋਂ ਸ਼ੁਰੂ ਕਰਾਂਗੇ ਜਾਵਾਂਗੇ ਸੀ ਤੇ ਸਾਰਾ ਉਹਦਾ ਜਿਹੜਾ ਸਕੇਡਿਊਲ ਹੈ ਕਿੰਨੀ ਤਰੀਕ ਨੂੰ ਕਿੱਥੇ ਪਹੁੰਚੂਗਾ ਕਾਫਲਾ ਔਰ ਜਿੱਥੇ ਜਿੱਥੇ ਉਹਨਾਂ ਨੇ ਮੁਕਾਮ ਕਰਨਾ ਹੈ ਜਿੱਥੇ ਜਿੱਥੇ ਠਹਿਰਨਾ ਹੈ ਉਹਨਾਂ ਨੂੰ ਅਸੀਂ ਕੋਸ਼ਿਸ਼ ਇਹ ਕਰਾਂਗੇ ਕਿ ਜਿਹੜੇ ਰੂਟ ਤੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਚੱਲਦੇ ਰਹੇ ਹਨ ਉਹ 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 ਉਹਨਾਂ ਰੂਟਾਂ ਨੂੰ ਫਾਲੋ ਕੀਤਾ ਜਾਵੇ ਤਾਂ ਕਿ ਉਹਨਾਂ ਦੀ ਜਿਹੜੀ 350 ਸਾਲਾਂ ਦੀ ਸ਼ਾਨਦਤ ਹੈ ਉਹਨੂੰ ਅਸੀਂ ਸੱਚੀ ਸੱਚੀ ਸ਼ਰਧਾਂ ਦੇ ਨਹੀਂ ਦੇ ਸਕਦੇ। ਸਹੀ ਐਸਆਰ ਨੂੰ ਲੱਗਿਆ ਜਿਹ ਇਲੈਕਸ਼ਨ ਨੇ ਐਲਾਨ ਕਰਿਆ ਵਾ ਰਾਜਨੀਤਿਕ ਦਿੱਕਾ ਜਿਹੜੇ ਗੱਲਾਂ ਕਰਦੇ ਰੇ ਫਿਰ ਪਾਲਣ ਰਾਸ਼ਟਰਪਤੀ ਕਮਨ ਖੜੇ ਆ ਇੱਕ ਨਿਊਟਰਲ ਪਲੇਸ ਹੈ। ਸਹੀ ਇੱਕ ਸਾਰੀ ਇਹਦੇ ਗਾੜੀ ਸੁਵਾਲਤ ਗੁਰਦੇ ਵਾ ਜੀ ਇਹ ਸਾਰੇ ਸੀਐਮ ਨੂੰ ਹੋ ਗਿਆ ਸੱਤਾ ਬਤ ਜੀ ਕਿੰਨੇ ਸਾਰੇ ਦੇਸ਼ ਦੇ ਜਿੰਨੇ ਵੀ ਸੀਐਮ ਨੇ ਜਾਂ ਜਿਹੜੇ ਯੂਟੀ ਦੇ ਜਿਹੜੇ ਗਵਰਨਰਜ਼ ਨੇ ਜਾਂ ਲੈਫਟੀਨੰਡ ਕੋਨਨ ਸਾਰਿਆਂ ਨੂੰ ਅਸੀਂ ਸੱਤਾ ਪਤਾ ਔਰ ਪਹੁੰਚ ਗਿਆ ਨਨਕਾਣਾ ਸਾਹਿਬ ਤਾਂ ਮਾਨ ਸਾਹਿਬ 23 24 25 ਕੋ ਹੀ 3 ਦਿਨ ਵਿੱਚ ਹੀ ਆਮ ਉਹ 3 ਦਿਨ ਨਨਕਾਣਾ ਸਾਹਿਬ ਬਾਕੀ ਸਮਾਗਮ ਤਾਂ 100 10 ਪਿੰਡ ਤੇ 40 ਦੇ ਕਰੀਬ ਕਸਬੇ ਜਿਤੇ ਜਿਤੇ ਗੁਰੂ ਸਾਹਿਬ ਗਏ ਚਾਹੇ ਉਹ ਤਰਨਤਾਰਨ ਸਾਹਾ ਦਾ ਚੈਤਲਬੰਡੀ ਸਾਹਬ ਉਹ ਹੈ ਪਟਿਆਲਾ ਹੈ ਮਾਲਵੇ ਦੇ ਬਹੁਤ ਸਾਰੇ ਪਿੰਡ ਨੇ ਜਿਦੇ ਵਿੱਚ ਮੂਲੋਵਾਲ ਤੋਂ ਤੋਰੀ ਹਲਕੇ ਚ ਪਿੰਡ ਹੈ ਦੇ ਫਰਮਾਹੀ ਸਿੱਖਾਂ ਹੰਡੇ ਆਇਆ ਜੋ ਉਹ ਸਾਰਾ ਰਿਕਾਰਡ ਅਸੀਂ ਜਿਹੜੇ ਸਿੱਖ ਵਿਦਵਾਨਾਂ ਤੋਂ ਅਸੀਂ ਲਿਆ ਉਹਨਾਂ ਦੇ ਲੋਟ ਦਾ ਜੋ ਔਰ ਸਾਰੇ ਜਿਹੜੀ ਮਹਾਪੁਰਖ ਜਿਹੜੇ ਮੈਂ ਆਪਣੇ ਗ੍ਰੈਬ ਕੇ ਉਹਨਾਂ ਨਾਲ ਮੁਲਾਕਾਤ ਕੀਤੀ ਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਗੁਣੀ ਗੈਣੀ ਬੰਦੇ ਹੋ ਤੁਸੀਂ ਮਰਿਆਦਾ ਦਾ ਖਿਆਲ ਰੱਖ ਕੇ ਤੁਸੀਂ ਅੱਗੇ ਲੱਗੋ ਗਵਰਨਮੈਂਟ ਸਪੋਰਟਿੰਗ ਬੋਡੀ ਰਹੂਗੀ ਅਸੀਂ ਸਾਨੂੰ ਤੁਸੀਂ ਜੋ ਕਹੋਗੇ ਸੀ ਉਹਨਾਂ ਜਿਵੇਂ ਕਰਾਂਗੇ ਪਰ ਇਹ ਪੂਰੀ ਦੁਨੀਆ ਦੇ ਵਿੱਚ ਇਹ ਗੱਲ ਮੈਸੇਜ ਇਹ ਜਾਣਾ ਚਾਹੀਦਾ ਕਿ ਇਹ ਜਿਹੜੀ ਸਾਡੀਆਂ ਜਿਹੜੀਆਂ ਕੁਰਬਾਨੀਆਂ ਨੇ ਉਹ ਬਹੁਤ ਅਦੁੱਤੀ ਕੁਰਬਾਨੀਆਂ ਨੇ ਲਾ ਮਿਸਾਲ ਕੁਰਬਾਨੀਆਂ ਨੇ ਜਿਨ੍ਹਾਂ ਦੀ ਕੋਈ ਮਿਸਾਲ ਨਹੀਂ ਮਿਲਦੀ ਤਾਂ ਕਿ ਆਉਣ ਆਣੀਆਂ ਪੀੜ੍ਹੀਆਂ ਤੱਕ ਇਹ ਮੈਸੇਜ ਪਹੁੰਚੇ ਕਿ ਜਿਹੜੀ ਸਾਡੇ ਗੁਰੂਆਂ ਦੀ ਕੁਰਬਾਨੀ ਹੈ ਉਹ ਹਮੇਸ਼ਾ ਯਾਦ ਰੱਖੀ ਜਾਊਗੀ ਔਰ ਰਹਿੰਦੀ ਦੁਨੀਆ ਤੱਕ ਜਾ ਕੇ ਉਮਰ ਅਬਦੁੱਲਾਹ ਫਾਰਮਾ ਡੈਲੀਗੇਟ ਹਾਂਜੀ ਉਹਨਾਂ ਨਾਲ ਵੀ ਸੰਪਰਕ ਉਹ ਸ਼ਾਮਲ ਹੋਣਗੇ ਸ਼ਾਮਲ ਹੋਣਗੇ ਹਾਂਜੀ ਉਹਨਾਂ ਨਾਲ ਡੈਲੀਗੇਟ ਸਾਰੇ ਅੰਬੈਸਡਰ ਜਿੰਨੇ ਵੀ ਅਮਰੀਕਾ ਦੇ ਆਸਟ੍ਰੇਲੀਆ ਦੇ ਨਿਊਜ਼ੀਲੈਂਡ ਦੇ ਕੈਨੇਡਾ ਦੇ ਹੈਨਾ ਇੰਗਲੈਂਡ ਦੇ ਔਰ ਜਿੰਨੇ ਵੀ ਮਤਲਬ ਜਿਹੜੇ ਕੰਟਰੀ ਨੇ ਉਹਨਾਂ ਦੇ ਅੰਬੈਸਡਰਸ ਨੂੰ ਅਸੀਂ ਸੱਦਾ ਪੱਤਰ ਦੇ ਰਹੇ ਹਾਂ ਉਥੇ ਟੈਂਟ ਸਿਟੀ ਬਣ ਰਿਹਾ ਹੈ ਅਨੰਦਪੁਰ ਸਾਹਿਬ ਉਥੇ ਰਹਿਣ ਦਾ ਪ੍ਰਬੰਧ ਵੀ ਬੜਾ ਵਧੀਆ ਹੋਊਗਾ ਔਰ ਭਾਈ ਜੈਤਾ ਜੀ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਔਰ ਭਾਈ ਦਿਹਲਾ ਜੀ ਉਹਨਾਂ ਦੇ ਵੀ ਅਸੀਂ ਉੱਥੇ ਮਿਊਜ਼ੀਅਮ ਵੀ ਬਣਾਏ ਨੇ ਤੇ ਉੱਥੇ ਉਹਨਾਂ ਬਾਰੇ ਡਾਕੂਮੈਂਟਰੀਜ਼ ਉਹਨਾਂ ਦੀ ਜ਼ਿੰਦਗੀ ਤੇ ਵੀ ਕਿਵੇਂ ਉਹਨਾਂ ਨੇ ਸਾਥ ਦਿੱਤਾ ਸ਼ਹਾਦਤ ਵੇਲੇ ਕੌਣ ਕੌਣ ਨਾਲ ਆਏ ਆਗਰੇ ਦੇ ਵਿੱਚ ਗ੍ਰਿਫਤਾਰੀਆਂ ਕਿੰਨਾ ਕਿੰਨਾਂ ਦੀਆਂ ਹੋਈਆਂ ਸੋ ਸਾਰਾ ਪੂਰਾ ਇਤਿਹਾਸ ਅਸੀਂ ਜਿਹੜਾ ਉਹ ਸੋ ਕੀ ਲੈਂਗੁਏਜ ਦੇ ਵਿੱਚ ਕਰਕੇ ਅਸੀਂ ਸਮਝਾਉਂਦੇ ਮਾਨ ਸਾਹਿਬ ਆਪ ਨੇ ਕਾ ਕਿ 24 ਨਵੰਬਰ ਤੇ ਵਿਧਾਨ ਸਭਾ ਹਾਂ ਇੱਕ ਉਹ ਵਹੀ ਤੇ ਹੋਗੀ ਹਾਂ ਜਨੰਦਗੁਰ ਸਾਹਿਬ